ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਨਾਈ ਮਜਾਰੇ ਮੌਜੂਦ ਹਾਂ ਔਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਇੱਥੇ ਸਵੇਰੇ ਸਵੇਰੇ ਵਾਪਰੀ ਹੈ। ਆ ਤੁਸੀਂ ਦਿਖਾ ਦਿਓ ਵੀ ਜੇ Innova ਗੱਡੀ ਦੇ ਟਾਇਰਾਂ ਦੇ ਨਿਸ਼ਾਨ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਜੋ ਕਿ ਰਕੜਾ ਢਾਹਾਂ ਪਿੰਡ ਦੀ ਸੀ, ਇੱਥੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਪਿੱਛੋਂ ਤੇਜ਼ ਰਫ਼ਤਾਰ ਵਿੱਚ Innova ਗੱਡੀ ਆਉਂਦੀ ਹੈ ਔਰ ਜਿਹੜਾ ਹਾਦਸਾ ਵਾਪਰ ਜਾਂਦਾ ਹੈ, ਟੱਕਰ ਵੱਜਦੀ ਹੈ। ਔਰ ਜਿਹੜੇ ਮੌਕੇ ਤੇ ਇਹ ਵੀਰ ਮੌਜੂਦ ਸੀ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਸਵੇਰੇ ਅਸਲ 'ਚ ਹੁੰਦਾ ਕੀ ਹੈ। ਮਤਲਬ ਲੇਡੀ ਕ੍ਰਾਸ ਕਰ ਰਹੀ ਸੀਗੀ,
लेडीज क्रॉस कर रही सकी, उधर से गड्डी आई सकी, उधर जाकर रुकी बुढ़ी, और कार वाला ना वो चले गया, फिर रुका नहीं वो,
ਰੁਕਿਆ ਨਹੀਂ ਤੇ ਫਿਰ ਲੇਡੀ ਦੇ ਮੌਕੇ ਦੀ ਮੌਤ ਹੋ ਗਈ।
मौके पे मौत हो गई।
ਕਿੰਨੀ ਕੁ ਉਮਰ ਸੀਗੀ?
और तो होनी 80 से ऊपर होनी, बुजुर्ग थी।
ਅੱਛਾ, ਬਜ਼ੁਰਗ ਸੀ ਜ਼ਿਆਦਾ।
हाँ,
ਤੇ ਫਿਰ ਇੱਥੇ ਮੌਕੇ ਦੀ ਮੌਤ ਹੋ ਗਈ ਤੇ ਗੱਡੀ ਵਾਲਾ ਰੁਕਿਆ ਨਹੀਂ?
मौके पे मौत हो गई, रुका नहीं वो।
ਗੱਡੀ ਵਾਲੇ ਦਾ ਨੰਬਰ ਨੋਟ ਕੀਤਾ ਕਿਸੇ ਨੇ?
नंबर वो आगे वाले बंदों ने नोट किया।
ਅੱਛਾ, ਕਰ ਲਿਆ ਨੰਬਰ ਨੋਟ।
हाँ
ਤੇ ਫਿਰ ਔਰਤ ਦੀ ਇੱਥੇ ਡੈੱਡ ਬੋਡੀ ਇੱਥੇ ਹੀ ਪਈ ਰਹੀ?
हाँ, इधर ही पई थी।
ਕਿੰਨੀ ਦੇਰ ਬਾਅਦ ਐਂਬੂਲੈਂਸ ਆਈ
लगभग आधे घंटे बाद एम्बुलेंस आई थी।
ਤੇ ਪਰਿਵਾਰਕ ਮੈਂਬਰ ਆ ਗਏ ਸੀਗੇ?
हाँ, आ गए थे।
ਤੇ ਔਰਤ ਇੱਧਰ ਨਾਈ ਮਜਾਰੇ ਤੋਂ ਇੱਧਰਲੇ ਪਾਸੇ ਜਾ ਰਹੀ ਸੀਗੀ,
हाँ, इधर को जा रही थी, यहाँ से क्रॉस कर रही थी, क्रॉस करके इधर को जा रही थी।
ਤੁਸੀਂ ਇੱਥੇ ਹੀ ਸੀਗੇ
हाँ जी, मैं काम कर रहा था पीछे, काम पे से आया था मैंने, जब देखी गड्डी बजी जब ही आया था मैं।
ਤੇ ਕਾਫੀ ਜ਼ੋਰ ਦੀ ਹਾਦਸਾ ਹੋਇਆ ਹੋਣਾ ਤੇ ਚੱਕ ਕੇ ਮਾਰਿਆ ਉਹਨੂੰ,
हाँ जी, बहुत जोर से हादसा हुआ। हाँ जी,
ਡਰਾਈਵਰ ਰੁਕਿਆ ਨਹੀਂ?
नहीं रुका,
Innova ਗੱਡੀ ਸੀ।
Innova थी।
ਤਾਂ ਸਾਥੀਓ, ਇੱਥੇ ਤੁਸੀਂ ਦੇਖੋ ਵੀ ਜੇ ਪਿੱਛੇ ਦਿਖਾ ਦਿਓ, ਸਪੀਡ ਦੀ ਕੋਈ ਲਿਮਿਟ ਹੈ ਹੀ ਨਹੀਂ। 100, 120, 140 ਇਸ ਤਰੀਕੇ ਨਾਲ ਗੱਡੀਆਂ ਆਉਂਦੀਆਂ। ਜੇ ਗੱਡੀ ਕੰਟਰੋਲ ਸਪੀਡ 'ਚ ਹੋਵੇ ਤਾਂ ਗੱਡੀ ਕਿਉਂ ਨਾ ਰੁਕੇ? 80 ਤੋਂ ਵੱਧ ਨਹੀਂ ਚਲਾਉਣੀ ਚਾਹੀਦੀ। ਜੇ 80 ਕਿਤੇ ਨੇੜੇ ਤੇੜੇ ਗੱਡੀ ਦੀ ਸਪੀਡ ਹੋਵੇ ਤਾਂ ਦੂਰੋਂ ਬੰਦੇ ਜੱਜਮੈਂਟ ਹੋ ਜਾਂਦੀ ਹੈ, ਗੱਡੀ ਕੰਟਰੋਲ 'ਚ ਹੋ ਜਾਂਦੀ ਆ। ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਗੱਡੀ ਕਿੰਨੀ ਸਪੀਡ 'ਚ ਹੋਊਗੀ। ਆ ਘੱਟੋ ਘੱਟ ਵੀ 35-40 ਫੁੱਟ ਦੀ ਜਿਹੜੀ ਆ ਸਕਿੱਟ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ। 35-40 ਫੁੱਟ ਗੱਡੀ ਘਿਸਰੀ ਆ ਇੱਥੇ, ਤੇ ਜੇ ਗੱਡੀ ਘੱਟ ਸਪੀਡ 'ਚ ਹੁੰਦੀ ਗੱਡੀ ਰੁਕ ਜਾਂਦੀ। ਪਰ ਹੁਣ ਮੰਨਣਾ ਕਿੰਨੇ ਆ, ਜਿਹੜੀ ਔਰਤ ਜਹਾਨੋਂ ਚਲੇ ਗਈ ਉਹ ਤਾਂ ਚਲੇ ਗਈ। ਬਜ਼ੁਰਗ ਔਰਤ ਦੱਸਿਆ ਜਾ ਰਿਹਾ ਕਿ ਇੱਥੋਂ ਕ੍ਰਾਸ ਕਰਨ ਲੱਗੀ ਸੀਗੀ ਤਾਂ ਇਹ ਹਾਦਸਾ ਵਾਪਰਿਆ। ਔਰ ਅੱਗੇ ਅਸੀਂ ਉਹਨਾਂ ਭਰਾਵਾਂ ਤੋਂ ਪੁੱਛਦੇ ਜਿਨ੍ਹਾਂ ਨੇ ਗੱਡੀ ਦਾ ਨੰਬਰ ਨੋਟ ਕੀਤਾ ਤਾਂ ਜੋ ਪੀੜਤ ਪਰਿਵਾਰ ਦੀ ਮਦਦ ਕੀਤੀ ਜਾ ਸਕੇ। ਫਿਰ ਇਹ ਕਿੰਨੇ ਕੁ ਵਜੇ ਹੋਇਆ ਜੀ accident? ਇਹ
ਇਹ ਤਕਰੀਬਨ 9 ਕੁ ਵਜੇ ਹੋਇਆ, 9:30 ਵਜੇ।
ਗੱਡੀ ਵਾਲੇ ਰੁਕੇ ਨੇ?
ਗੱਡੀ ਵਾਲਾ ਰੁਕਿਆ ਨਹੀਂ ਕੋਈ, ਗੱਡੀ ਵਾਲਾ ਪਤਾ ਨਹੀਂ ਕਿਹੜੀ ਹੈਗੀ ਸੀ ਜੀ। ਤੇ ਮਾਤਾ ਸੀ ਸਾਡੇ ਆਪਣੇ 65-70 ਸਾਲ ਦੀ ਸੀ, ਹੈਗੀ ਸੀ, ਮੌਕੇ ਤੇ ਹੀ ਹੋ ਗਈ।
65-70 ਸਾਲ ਦੇ ਸੀਗੇ, ਮੌਕੇ ਤੇ ਹੀ ਮੌਤ ਹੋ ਗਈ ਫਿਰ। ਤੇ ਫਿਰ ਉਹਨਾਂ ਦਾ ਪਰਿਵਾਰ ਆ ਗਿਆ ਸੀ?
ਪਰਿਵਾਰ ਆ ਗਿਆ, ਉਹ ਕੋਈ ਪਿੰਡ ਦੇ ਬੰਦੇ ਆਏ ਸੀ।
ਪਿੰਡ ਕਿਹੜਾ ਸੀ ਉਹਨਾਂ ਰਕੜਾਂ ਦਾ?
ਪਿੰਡ ਰਕੜਾ ਸੀ, ਇੱਥੇ ਸੀ।
ਤੇ ਫਿਰ ਇੱਥੇ ਮਾਤਾ ਜੀ ਨਾਈ
ਹਾਂਜੀ,
ਨਹੀਂ, ਫਿਰ ਇੱਥੇ ਨਾਈ ਮਜਾਰੇ ਆਏ ਸੀਗੇ ਉਹ ਕਿਸੇ ਨੂੰ ਮਿਲਣ ਮਿਲ ਗਏ?
ਨਹੀਂ, ਉਹ ਸਜਾਲਪੁਰ ਆਈ ਸੀ ਆਪਣੀ ਕੁੜੀ ਦੇ ਸੀ, ਰਿਸ਼ਤੇਦਾਰ ਦੇ ਮਿਲਣ ਆਈ ਸੀ।
ਠੀਕ ਹੈ,
ਹਾਂਜੀ, ਉੱਥੇ। ਬਾਕੀ ਉਹ ਪੁਲਿਸ ਵੀ ਬਾਅਦ ਚ ਆਈ ਆ, 2 ਘੰਟੇ ਬਾਅਦ।
2 ਘੰਟੇ ਬਾਅਦ
ਹਾਂ, 1.5 ਘੰਟੇ ਬਾਅਦ ਆਈ ਆ, ਕੋਈ ਪਤਾ ਲੈ ਕੇ ਸਿਵਲ ਹਸਪੀਟਲ।
ਹੁਣ ਡੈੱਡ ਬੋਡੀ ਤੇ ਸਿਵਲ ਹਸਪੀਟਲ ਲੈ ਗਏ ਉਹਨਾਂ।
ਸ਼ੁਕਰੀਆ।
ਓਕੇ।
ਤੇ ਉਹ ਗੱਡੀ ਦਾ ਨੰਬਰ ਨੋਟ ਕੀਤਾ ਜੀ ਕਿਸ ਨੇ?
ਨਹੀਂ।
ਅੱਗੇ ਵਾਲੇ ਖੋਖੇ ਵਾਲੇ
ਕੋਈ ਪਤਾ ਨਹੀਂ ਲੱਗਿਆ ਉਹਦਾ ਉੱਥੇ।
ਜਦ ਤੱਕ ਤੁਸੀਂ ਬਾਹਰ ਆਏ ਹੋਣੇ, ਗੱਡੀ ਚੱਲ ਗਈ ਹੋਣੀ।
ਚੱਲ ਗਈ ਗੱਡੀ।
ਇੱਥੇ ਗੱਡੀਆਂ ਬਹੁਤ ਸਪੀਡ ਨਾਲ ਆਉਂਦੀਆਂ ਨੇ।
ਉਹ ਹਾਈਵੇ ਆ ਨਾ, ਪਿੰਡ ਵਾਲਿਆਂ ਰਸਤਾ ਲਿਆ ਨਹੀਂ ਇੱਥੇ ਕੋਈ।
ਕ੍ਰਾਸਿੰਗ ਹੈ ਨਹੀਂ ਕੋਈ ਵੀ?
ਕ੍ਰੋਸਿੰਗ ਹੈ ਨਹੀਂ ਕੋਈ ਪਿੰਡ ਵਾਲੇ, ਬਸ ਗੱਡੀਆਂ ਹਾਈਵੇ ਆਉਂਦੀਆਂ ਫਾਸਟ, 150 ਕਿਲੋਮੀਟਰ ਤੇ ਆਉਂਦੀਆਂ। ਜ਼ਿਆਦਾ accident ਹੁੰਦੇ ਜ਼ਿਆਦਾ। ਪੁਲਿਸ ਵਾਲੇ ਕਹਿੰਦੇ ਇੱਥੇ ਸਹੂਲਤ ਕੋਈ ਆਇਆ ਘੰਟੇ ਜਦ ਨੂੰ ਬੰਦੇ ਡੈੱਡ ਹੋ ਜਾਂਦੇ।
ਸੜਕ ਸੁਰੱਖਿਆ ਫੋਰਸ ਵਾਲੇ ਵੀ ਨਹੀਂ ਆਏ?
ਲਾਏ ਨਹੀਂ, ਹੁਣ ਆਏ ਆ ਉਹਦੇ ਬਾਅਦ ਘੰਟੇ ਡੇਢ ਘੰਟੇ ਬਾਅਦ।
ਚਲੋ, ਮਾੜੀ ਗੱਲ ਹੈ।
ਹਾਂ।
ਸ਼ੁਕਰੀਆ।
ਚਲੋ।